ਆਟੋ ਆਉਂਦੇ ਇਹਨਾਂ ਨੂੰ ਉਤਾਰਦੇ ਨੇ ਇਹ ਉਤਰਦੇ ਨੇ ਔਰ ਬਾਅਦ ਵਿੱਚ ਕੰਮ ਸ਼ੁਰੂ ਕਰਦੇ ਨੇ ਉਹੀ ਆਟੋ ਸ਼ਾਮ ਨੂੰ ਆਉਂਦੇ ਲੈ ਕੇ ਜਾਂਦੇ ਹਰ ਚੌਂਕ ਦੇ ਵਿੱਚ ਇੱਕ ਮੁਖੀ ਆ ਔਰ ਫਰੀਦ ਦੀਆਂ ਜਗ੍ਹਾ ਨਾ ਮੱਲੀਆਂ ਇੱਥੋਂ ਪੈਸੇ ਇਕੱਠੇ ਕਰਕੇ ਉਹ ਗਲਤ ਕੰਮ ਦੇ ਨਾਲ ਰਾਤ ਨੂੰ ਚੋਰੀਆਂ ਕਰਕੇ ਔਰ ਜਿਹੜੇ ਲੋਕ ਇਹਨਾਂ ਨੂੰ ਕੰਬਲ ਦੇ ਦਿੰਦੇ ਆ ਜਾਂ ਹੋਰ ਦੇ ਜਾਂਦੇ ਕੱਪੜੇ ਕੁਝ ਵੀ ਇਹ ਮੁੱਲਦਾ ਨਹੀਂ ਲੈਂਦੇ ਤੁਸੀਂ ਮੈਨੂੰ ਦੱਸੋ ਵੀ ਜਿਹਨੂੰ ਘਰੇ ਬੈਠਿਆ ਸੀ ਦੋ ਦੋ 3-3000 ਰੁਪਏ ਦਿਹਾੜੀ ਪੈ ਗਈ ਮੇਨ ਤੇ ਜਿਆਦਾਤਰ ਇਹਨਾਂ ਨਸ਼ਾ ਕੀਤਾ ਹੁੰਦਾ ਜਦੋਂ ਮਰਜ਼ੀ ਵੇਖ ਲਿਓ ਅੱਜ ਡੀਐਨਏ ਟੈਸਟ ਤੋਂ ਡਰਦੇ ਕਿਉਂ ਭੱਜ ਗਏ ਕਿਉਂ ਪੰਜਾਬ ਦੀਆਂ ਸੜਕਾਂ ਸੁੰਡੀਆਂ ਪੈ ਗਈਆਂ ਕੋਈ ਦੱਸੋ ਮੈਨੂੰ ਕੋਈ ਚੌਂਕ ਦੇ ਵਿੱਚ ਹੈਗਾ ਇੱਕ ਚੌਂਕ 'ਚ ਤੁਹਾਨੂੰ ਬੱਚਾ ਨਹੀਂ ਮਿਲੂ ਜੇ ਸਹੀ ਲੋਕ ਨੇ ਤੇ ਫਿਰ ਇਹ ਸੜਕਾਂ ਤੇ ਆਉਣ ਡੀਐਨਏ ਟੈਸਟ ਕਰਾਉਣ ਜੇ ਇਹਨਾਂ ਦੇ ਬੱਚੇ ਕਿਉਂ ਭਜਦੇ ਆ ਸਰਕਾਰ ਨਾਲ ਕੋਆਪਰੇਟ ਕਰਨ ਸਰਕਾਰ ਨੇ ਕੋਈ ਗਲਤ ਕੰਮ ਤਾਂ ਕੀਤਾ ਹੀ ਨਹੀਂ ਸਰਕਾਰ ਕਹਿੰਦੀ ਅਸੀਂ ਡੀਐਨਏ ਟੈਸਟ ਕਰਾਵਾਂਗੇ ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ ਸੁਖ ਹੁਲਤਾ ਲੈਣ ਨਾ ਜੇ ਪੰਜਾਬ ਚਾਏ ਪੰਜਾਬ ਦੀ ਧਰਤੀ ਤੇ ਤੇ ਪੰਜਾਬ ਸਰਕਾਰ ਸੁਖ ਹੁਲਤਾ ਦੇਣ ਦੀ ਆ ਲੈਣ ਇਹ ਕਿਉਂ ਭੱਜਣ ਦੇ ਫਿਰ ਤੁਸੀਂ ਦੇਖੋ ਟ੍ਰੇਨਾਂ ਕਿਦਾਂ ਭਰ ਭਰ ਗਈਆਂ ਸੀ ਜਦੋਂ ਲੜਾਈ ਲੱਗੀ ਸੀ ਹਾਂ ਪੰਜਾਬ ਹੀ ਪੰਜਾਬ ਨਾ ਖਲੋਤਾ ਰਿਹਾ ਗਿਆ ਬਿਲਕੁਲ ਸਹੀ ਅੱਜ ਵੀ ਪੰਜਾਬ ਹੀ ਪੰਜਾਬ ਨਾ ਖਲੋ ਅਸੀਂ ਖਬਰ ਕੀਤੀ ਸੀ ਕਿਦਾਂ ਭਜਦੇ ਪਏ ਸੀ ਮੈਂ ਕਿਹਾ ਤੁਸੀਂ ਵੇਖਿਆ ਲੋਕਾਂ ਨੇ ਹੱਥ ਜੋੜ-ਜੋੜ ਵਾੜਿਆ ਹਾਂ ਅਸੀਂ ਵੀ ਅੰਮ੍ਰਿਤਸਰ ਕਈਆਂ ਨੂੰ ਟਿਕਟਾਂ ਕਰਾ ਕਰਾ ਕੇ ਦਿੱਤੀਆਂ ਵੀ ਸ਼ੁਕਰ ਹੈ ਕਿ ਤੁਸੀਂ ਚੱਲੇ ਜੇ ਸਾਨੂੰ ਲੋੜ ਵੇਲੇ ਛੱਡ ਕੇ ਚੱਲੇ ਜੇ ਅਸੀਂ ਤਾਂ ਬੈਠੇ ਬਾਰਡਰ ਤੇ ਮੱਝ ਦੀ ਧਰਤੀ ਤੇ ਤੇ ਅਸੀਂ ਕਿਹਾ ਸ਼ੁਕਰ ਹੈ ਤੁਸੀਂ ਚੱਲੇ ਜੇ ਅਸੀਂ ਤਾਂ ਹੱਥ ਜੋੜ ਕੇ ਕੱਢਿਆ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਲੋਕੀ ਕਮੈਂਟ ਕਰਨ ਲੱਗ ਗਏ ਸੀ ਵੈਸੇ ਮੈਂ ਇਸ ਚੀਜ਼ ਨੂੰ ਸਹੀ ਨਹੀਂ ਕਹਿੰਦਾ ਪਰ ਲੋਕੀ ਨਾ ਮੈਂ ਸਹੀ ਕਹਿੰਦਾ ਨਾ ਮੈਂ ਗਲਤ ਕਹਿੰਦਾ ਕਿਉਂਕਿ ਇਹ ਲੋਕੀ ਕਮੈਂਟ ਕਰਨ ਲੱਗ ਗਏ ਸੀ ਲੋਕੀ ਕਹਿੰਦੇ ਜਿਹੜੇ ਹੁਣ ਗਏ ਆ ਨਾ ਇਹਨਾਂ ਨੂੰ ਵਾਪਸ ਨਾ ਵਾੜੀ ਬਹੁਤ ਲੋਕਾਂ ਨੇ ਕਿਹਾ ਵੇਖੋ ਆ ਪਹਿਲੀ ਵਾਰੀ ਮੈਂ ਵੇਖਿਆ ਪੰਜਾਬ ਦੇ ਲੋਕਾਂ ਦਾ ਏਕਾ ਇਹ ਪੰਜਾਬ ਉਹ ਪੰਜਾਬ ਹੈ ਜਿਹੜਾ ਬੜੀ ਵਾਰੀ ਡਿੱਗਿਆ ਤੇ ਬੜੀ ਵਾਰੀ ਉੱਠਿਆ ਹਮ ਪੰਜਾਬ ਹਮੇਸ਼ਾ ਪੰਜਾਬ ਹੀ ਰਿਹਾ ਔਰ ਪੰਜਾਬ ਨੂੰ ਕਦੀ ਕੋਈ ਖਤਮ ਨਹੀਂ ਕਰ ਸਕਦਾ ਜਿਸ ਪੰਜਾਬ ਦਾ ਬੂਟਾ ਜਿਹੜਾ ਨਾ ਇੱਥੇ 10ਵੇਂ ਪਾਸ਼ਾ ਨੇ ਆਪਣੇ ਪਰਿਵਾਰ ਦਾ ਸਰਬੰਸ ਵਾਰ ਕੇ ਛੋਟੇ ਛੋਟੇ ਬੱਚਿਆਂ ਦਾ ਖੂਨ ਪਾਇਆ ਸਿੱਖੀ ਇਹ ਕਦੀ ਨਹੀਂ ਖਤਮ ਹੋਣਾ ਇੱਥੇ ਤਾਂ ਹੀ ਜਦੋਂ ਚੜ ਚੜ ਕੇ ਆਉਂਦੇ ਆ ਸਾਨੂੰ ਕਿਸੇ ਨਾ ਕਿਸੇ ਬੰਨੇ ਆ ਜਿਹੜਾ ਨੈਕਸਸ ਹੈ ਨਾ ਇਹ ਬਹੁਤ ਵੱਡਾ ਨੈਕਸਸ ਹੈ ਇਹਦੇ ਵਿੱਚ ਤੁਹਾਨੂੰ ਬੰਗਲਾਦੇਸ਼ੀ ਮਿਲਣਗੇ ਦੂਜੇ ਦੇਸ਼ਾਂ ਦੇ ਮਿਲਣਗੇ ਝੁੱਗੀਆਂ ਦੇ ਵਿੱਚ ਤੁਸੀਂ ਦੇਖੀ ਜਾਓ ਜਿੱਦਾਂ ਜਿੱਦਾਂ ਇਹਨਾਂ ਤੱਕ ਪਹੁੰਚਣ ਡਿਆ ਨਾ ਇਹ ਬੜਾ ਤਕੜਾ ਇਹ ਤੁਸੀ ਕੀ ਲੱਗਦਾ ਤੁਹਾਨੂੰ ਵੀ ਇਹ ਸਾਰੇ ਭੀਖ ਮੰਗਣ ਵਾਲੇ ਆ ਫਿਰ ਕੀ ਕਰਦੇ ਆ ਜੀ ਭੀਖ ਨਹੀਂ ਇਹ ਦੇਖੋ ਸਾਰੇ ਜਿਹੜੇ ਬੰਦੇ ਜਿਹਨਾਂ ਦੀ ਕੋਈ ਆਈਡੈਂਟੀਫਾਈ ਨਹੀਂ ਦੋ ਦੋ ਆਧਾਰ ਕਾਰਡ ਇਹਨਾਂ ਕੋਲ ਦੋ ਦੋ ਆਧਾਰ ਕਾਰਡ ਨੇ ਇਹਨਾਂ ਦੇ ਕੋਲ ਮੈਂ ਆਲਰੇਡੀ ਇਹ ਹੁਣ ਡੀਜੀਪੀ ਸਾਹਿਬ ਤੱਕ ਸਾਰੀ ਗੱਲ ਸੀਐਮ ਸਾਹਿਬ ਤੱਕ ਜਾ ਕੇ ਸਾਰਿਆਂ ਨੂੰ ਦੱਸਣੀ ਆ ਪੀ ਇਹਨਾਂ ਨੂੰ ਲਾਈਟਲੀ ਨਹੀਂ ਲੈਣਾ ਪਾਂ ਇਹ ਬੰਦਿਆਂ ਦਾ ਪਤਾ ਥੋੜੀ ਤੁਹਾਨੂੰ ਲਾਈਟਾਂ ਦੇ ਪੈਸੇ ਮੰਗਣ ਦੇ ਗਾੜੀ ਜਾ ਕੇ ਗੋਲੀ ਮਾਰ ਦਾਂ ਟੱਡੇ ਜਿਹਨੂੰ ਅਸੀਂ ਜਾਣਦੇ ਹੀ ਨਹੀਂ ਆ ਉਹ ਕੌਣ ਆ ਕਿੱਦਾਂ ਉਹ ਤੇਜ਼ੀ ਨਾਲ ਗਾਇਬ ਹੋ ਗਏ ਉਸ ਦਿਨ ਇੱਕ ਬੰਦਾ ਇੱਥੇ ਪੋੜੀਆਂ ਨਾਲ ਦੋ ਨਾਲ ਚੱਲਣ ਡਿਆ ਤੂੰ ਸਾਨੂੰ ਤੇ ਪੁਲਿਸ ਨੂੰ ਵੇਖ ਕੇ ਤੇ ਉਹਨੇ ਛਾਲੇ ਹਿਸਾਬ ਨਾਲ ਮਾਰੀ ਸਾਡੇ ਚੰਗੇ ਭਲੇ ਪਲੇਅਰ ਮੁੰਡਿਆਂ ਨੇ ਭਜਾਤੇ 2-2 ਕਿਲੋਮੀਟਰ ਸਾਨੂੰ ਤੁਸੀਂ ਵੀਡੀਓ ਚ ਭਜਦਿਆਂ ਵੇਖਿਆ ਨਾ ਮਤਲਬ ਸਾਡੀਆਂ ਚੰਗੀਆਂ ਭਲਿਆਂ ਦੀਆਂ ਦੌੜਾਂ ਲਵਾਤੀਆਂ ਉੱਥੇ ਉਹਨਾਂ ਨੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਵੀਰ ਸੀ ਨਾਲ ਔਰ ਜਿਹੜੇ ਮੇਰੇ ਨਾਲ ਸੀ ਉਹ ਸਾਰੇ ਪਲੇਅਰ ਸੀ ਅੱਛਾ ਸਟ੍ਰੇਟ ਲੈਵਲ ਦੇ ਪਲੇਅਰ ਸੀ ਤੇ ਉਹ ਤੌਬਾ ਕਰਕੇ ਵੀ ਇਹ ਤੇ ਮਤਲਬ ਇਹ ਬੰਦੇ ਰੇਸ ਦੇ ਵਿੱਚ ਵੀ ਐਕਸਪਰਟ ਆ ਕਿਉਂਕਿ ਜਿਹੜੇ ਬੰਦਿਆਂ ਨੂੰ ਉੱਥੇ ਤਜਰਬਾ ਬੱਚਿਆਂ ਨੂੰ ਤੇ ਅਸੀਂ ਜਿੱਦਾਂ ਉਦੋਂ ਮੈਨੂੰ ਇਹ ਡਰ ਸੀ ਕਿ ਭੱਜ ਨਾ ਜਾਣ ਹੂੰ ਪਰ ਜਿੱਦਾਂ ਅਸੀਂ ਫੜੇ ਸਾਨੂੰ ਪਤਾ ਇੰਨੀ ਤੇਜ਼ੀ ਦੇ ਨਾਲ ਇਹਨਾਂ ਦੀ ਸਪੀਡ ਇੰਨੀ ਇੱਕ ਇਸ਼ਾਰਾ ਇਹਨਾਂ ਦਾ ਕੋਡਵਰਡ ਆ ਫਿਰ ਉੱਥੇ ਹੀ ਮੀਡੀਆ ਦੇ ਸਾਹਮਣੇ ਔਰ ਪ੍ਰਸ਼ਾਸਨ ਦੇ ਸਾਹਮਣੇ ਜੋ ਫੜ ਗਏ ਬਾਸ ਚਵਾੜਿਆ ਕਹਿੰਦਾ ਫੋਨ ਨਹੀਂ ਇਥੋਂ ਜਰਾਬ ਚੋਂ ਫੋਨ ਕੱਢਿਆ ਨੇ ਅੱਛਾ ਜੀ ਪਤਾ ਨਹੀਂ ਕੀ ਕੋਡਵਰਡ ਬੋਲਿਆ ਅੰਮ੍ਰਿਤਸਰ ਦੀਆਂ ਲਾਈਟਾਂ ਕਲੀਨ 15 ਮਿੰਟ ਚ ਲਾਈਟਾਂ ਕਲੀਨ ਹੋ ਗਈਆਂ ਅੰਮ੍ਰਿਤਸਰ ਛੇੜੂ ਲੁਧਿਆਣੇ ਦੀ ਲਾਈਟਾਂ ਕਲੀਨ ਹੋ ਗਈਆਂ ਉਹ ਕੋਡਵਰਡ ਜੀ ਐਸਾ ਉਹ ਸਾਰੇ ਇਹ ਸਾਰਾ ਨੈਕਸਸ ਚੱਲਦਾ ਇੱਕ ਬੰਦਾ ਚਲਾ ਰਿਆ ਹੁਣ ਤੁਸੀਂ ਵੇਖੋ ਇੱਕ ਬੰਦਾ ਅੰਮ੍ਰਿਤਸਰ ਚ ਆਪਰੇਟ ਕਰ ਰ ਹਮ ਇੱਕ ਬੰਦਾ ਹਰ ਚੌਂਕ 'ਚ ਬੈਠਾ ਪੈਸੇ ਇਕੱਠੇ ਕਰ ਰਿਹਾ ਸ਼ਾਮਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਭਕਾਨੇ ਕਿੱਥੋਂ ਆਉਂਦੇ ਆ ਉਹ ਦੂਜਾ ਕਿੱਥੋਂ ਆਉਂਦਾ ਉਹ ਅਸੀਂ ਵੇਖਦੇ ਰਹੇ ਉੱਥੇ ਉਹ ਇੱਕ ਸਾਈਡ ਤੇ ਖਲੋਤਾ ਇੱਕ ਬੰਨੇ ਰੇੜੀ ਲਾਈ ਭਕਾਨਿਆਂ ਦੀ ਆਪ ਉਹ ਸਾਹਮਣੇ ਬੈਠਾ ਪਰਲੇ ਬੰਨੇ ਬੱਚਿਆਂ ਕੋ ਪੈਸੇ ਮੰਗਵਾ ਰਿਹਾ ਲਾਈਟਾਂ ਤੇ ਔਰ ਇੱਥੋਂ ਕਲੀਅਰ ਹੋ ਜਾਂਦਾ ਕਿ ਤੁਹਾਨੂੰ ਦਿੱਕਤਾ ਕੁਝ ਹੋਰ ਹੈ ਉਹ ਤਾਂ ਕਰ ਹੋਰ ਹੈ ਹਮ ਜੋ ਦਿਖ ਰਿਹਾ ਉਹ ਹੋ ਨਹੀਂ ਰਿਹਾ ਹਮ ਇਹ ਬਹੁਤ ਵੱਡਾ ਸਕੈਮ ਚੱਲ ਰਿਹਾ ਪੰਜਾਬ ਦੇ ਵਿੱਚ ਪੰਜਾਬ ਦੀ ਧਰਤੀ ਤੇ ਔਰ ਇਹ ਬਹੁਤ ਵੱਡਾ ਕਲੰਕ ਸੀ ਇੱਕ ਇਦੇ ਲਈ ਇੰਨੀਆਂ ਲੋਕਾਂ ਨੇ ਦਾਅਵਾਵਾਂ ਦਿੱਤੀਆਂ ਇੰਨੇ ਲੋਕਾਂ ਦੇ ਫੋਨ ਆਏ ਪਰ ਮੈਨੂੰ ਇੱਕ ਗੱਲ ਦਾ ਦੁੱਖ ਬਹੁਤ ਰਿਹਾ ਜਿਹੜੇ ਲੋਕ ਪੰਜਾਬ ਦੀ ਗੱਲ ਕਰਦੇ ਸੀ ਅਕਸਰ ਨਿੱਕੇ ਨਿੱਕੇ ਗੱਲਾਂ ਤੋਂ ਵਿਵਾਦਤ ਬਿਆਨ ਦਿੰਦੇ ਸੀ ਮੈਨੂੰ ਉਹ ਨਜ਼ਰ ਨਹੀਂ ਆਈ ਜਿਹੜੇ ਪੰਜਾਬ ਦੇ ਹత్యਾਸ਼ੀ ਦੱਸਦੇ ਸੀ ਨਹੀਂ ਫੇਸਬੁੱਕ ਲਾਈਵ ਤਾਂ ਹਰ ਕਿਸੇ ਨੇ ਪਾਇਆ ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਪੰਜਾਬ ਦੇ ਨਿੱਕੇ ਨਿੱਕੇ ਮੁੱਦਿਆਂ ਨੂੰ ਪਸਾਦ ਪਾਉਣ ਦੀ ਗੱਲ ਕਰਦੇ 24 ਘੰਟੇ ਇੱਕੋ ਗੱਲ ਹੀ ਹੁੰਦੀ ਆ ਉਹਨੇ ਆ ਕਰਤਾ ਆ ਕਰਤਾ ਮੈਂ ਉਹ ਲੋਕਾਂ ਦਾ ਰਿਐਕਸ਼ਨ ਨਹੀਂ ਵੇਖਿਆ ਪਰ ਇੱਥੇ ਮੈਂ ਹਰ ਇੱਕ ਰਾਜਨੀਤਿਕ ਪਾਰਟੀ ਦੇ ਲੋਕਾਂ ਦਾ ਰਿਐਕਸ਼ਨ ਵੇਖਿਆ ਉਹਨਾਂ ਕਹਿੰਦੇ ਬਹੁਤ ਵਧੀਆ ਹੋਇਆ ਐ ਜੀ ਪੀ ਸੀ ਨੇ ਟੋਟਲ ਐ ਜੀ ਪੀ ਸੀ ਦੇ ਹਾਰ ਨੇ ਜਥੇਦਾਰ ਤੱਕ ਸਾਰਿਆਂ ਨੇ ਕਿਹਾ ਵੀ ਬਹੁਤ ਵਧੀਆ ਹੋਇਆ ਔਰ ਦਰਬਾਰ ਸਭੀਆਂ ਸਰਾਵਾਂ ਚੋਂ ਵੀ ਨਿਕਲੇ ਕਈ ਲੋਕ ਵੇਖੋ ਔਰ ਹਰ ਬੰਦੇ ਨੇ ਕਿਹਾ ਵੀ ਚੰਗਾ ਚੰਗਾ ਹੋਇਆ ਕੰਮ ਤੁਸੀਂ ਦੇਖੋ ਜਿਸ ਹਿਸਾਬ ਦੇ ਨਾਲ ਕਰਾਇਂ ਵਧ ਰਿਹਾ ਸੀਗਾ ਰਾਤ ਨੂੰ ਰੋਡ ਤੇ ਵਾਰਦਾਤਾ ਹੁੰਦੀਆਂ 24 ਘੰਟੇ ਤੇ ਪੁਲਿਸ ਸੜਕਾਂ ਤੇ ਫਿਰਦੀ ਨਹੀਂ ਹਾਂ ਇਹਨਾਂ ਨੇ ਤੇ ਉਥੋਂ ਨਿਕਲਣਾ ਮੂੰਹ ਬੰਨਣਾ ਜਿਹਦੇ ਮਰਜ਼ੀ ਜੋ ਮਰਜ਼ੀ ਮਾਰ ਕੇ ਖੋ ਕੇ ਲੈ ਜਾਣ ਇਹ ਬਹੁਤ ਵੱਡਾ ਸਕੈਮ ਸੀ ਤੁਸੀਂ ਦੇਖੋ ਜੇ ਇਹ ਐਡਾ ਵੱਡਾ ਸਕੈਮ ਨਹੀਂ ਸੀ ਕਿਦਾਂ ਗੈਪ ਹੋ ਗਿਆ ਸਾਰਾ ਕੁਝ ਮੈਂ ਪਰ ਮੈਂ ਵਿੱਚ ਰੁਕਣਾ ਚਾਹਾਂਗਾ ਪਰਨਗਰ ਚੌਂਕ ਤੋਂ ਭਾਈ ਵਾਲਾ ਚੌਂਕ ਤੱਕ ਜਵੇਲੇਵੇਟ ਰੋਡ ਐਲੀਵੇਟ ਰੋਡ ਤਾਂ ਚਲੋ ਸ਼ੁਰੂ ਹੋ ਜਾਂਦੀ ਹੈ ਜੇ ਆਪਾਂ ਗੱਲ ਕਰਦੇ ਆ ਚਗਰਾਉਂ ਪੁਲ ਤੋਂ ਲੈ ਕੇ ਚੁੰਗੀ ਤੱਕ ਹੈਗੀ ਆ ਤੇ ਉੱਥੇ ਥੱਲੇ ਲੋਕੀ ਬੈਠੇ ਹੁੰਦੇ ਸੀ ਤੇ ਮੈਨੂੰ ਬੜੇ ਬੰਦੇ ਨੇ ਪਹਿਲਾਂ ਵੀ ਦੱਸਿਆ ਸੀ ਕਹਿੰਦੇ ਇਹ ਇੱਥੇ ਬੰਦੇ ਨੇ ਇਸ ਵੇਰੇ ਭੀਖ ਮੰਗਦੇ ਆ ਰਾਤੀ ਇਹ ਵਾਰਦਾਤਾ ਕਰਦੇ ਤੇ ਇੱਥੋਂ ਵੀ ਨਿਕਲ ਨਹੀਂ ਸਕਦਾ ਬਿਲਕੁਲ ਸਹੀ ਉਹ ਤਾਂ ਰਾਤੀ ਕੋਈ ਨਿਕਲ ਨਹੀਂ ਸਕਦਾ ਕਹਿੰਦੇ ਬਿਲਕੁਲ ਕਰਦੇ ਆ ਜੀ ਵਾਰਦਾਤਾ ਕਿਉਂ ਨਹੀਂ ਕਰਦੇ ਵਾਰਦਾਤਾ ਤੁਸੀਂ ਦੇਖੋ ਜਿਹੜੇ ਬੰਦੇ ਖੁੱਲ੍ਹੇ ਆਮ ਬੱਤੀ ਵਰਤ ਰਹੇ ਆ ਖੁੱਲ੍ਹੇ ਆਮ ਐਲਈਡੀਆਂ ਪਈਆਂ ਵਾਹ ਐਲ ਸਿੱਡੀਆਂ ਪਈਆਂ ਲੈਪਟਾਪ ਐ ਫੋਨ ਇਹਨੇ ਨੇ ਮਹਿੰਗੇ ਬਾਈਕਾਂ ਰੱਖੀਆਂ ਹਰ ਸ਼ੌਂਕ ਰੱਖਿਆ ਵੀਆਈਪੀ ਝੁੱਗੀਆਂ 'ਚ ਰਹਿਣ ਦੇ ਉੱਥੇ ਤੁਹਾਡੇ ਕੋਲ ਵੋਟਰ ਆਈਡੀ ਆਧਾਰ ਕਾਰਡ ਕੋਈ ਨਹੀਂ ਹੁਣ ਅਸੀਂ ਪਿੱਛੇ ਦੇ ਪ੍ਰਵਾਸੀਆਂ ਦਾ ਰੌਲਾ ਬਹੁਤ ਪਿਆ ਸੀ ਕਿ ਜੰਡੇਆਲੇ ਦੀ ਘਟਨਾ ਵਾਂ ਰਾਤ ਦੋ ਨੌਜਵਾਨਾਂ ਦੇ ਨਾਲ ਗਲ ਪੈ ਗਏ ਤੇ ਮੈਂ ਵਿੱਚ ਜਾ ਕੇ ਬਚਾ ਤੋ ਕਾਫੀ ਵੀਡੀਓ ਵਾਇਰਲ ਹੋਈ ਸੀ ਜੰਡੇਆਲੇ ਦਾਣਾ ਮੰਡੀ ਦੇ ਬਾਹਰ ਦੀ ਔਰ ਉਹ ਲੋਕ ਕਹਿੰਦੇ ਜੀ ਇਹ ਵਿਰੋਧ ਕਰਦੇ ਹੁਣ ਅਸੀਂ ਵਿਰੋਧ ਨਹੀਂ ਕਰਦੇ ਅਸੀਂ ਇਹ ਕਹਿੰਨੇ ਵੀ ਤੁਸੀਂ ਕੰਮ ਕਰਨਾ ਕੰਮ ਕਰੋ ਤੁਸੀਂ ਗੁੰਡਾ ਕਰਦੀ ਨਾ ਕਰੋ ਤੁਸੀਂ ਕਿਸੇ ਦੇ ਨਾਲ ਕੁੱਟ ਮਾਰਨਾ ਕਰੋ ਤੁਸੀਂ ਮਾਰ ਕੇ ਬੰਦਾ ਇਥੋਂ ਯੂਪੀ ਤੇ ਯੂਪੀ ਤੋਂ ਇੱਥੇ ਆ ਜੋ ਤੇ ਉੱਥੇ ਤੁਹਾਨੂੰ ਪੁੱਛਣਾ ਹੀ ਕਿਸੇ ਨੇ ਨਹੀਂ ਸਰਕਾਰ ਨੂੰ ਇੱਕ ਕਾਨੂੰਨ ਹੋਰ ਬਣਾਉਣਾ ਚਾਹੀਦਾ ਜਿਹੜੇ ਵੀ ਸਟੇਟ ਉਹ ਉਥੋਂ ਜਿਹੜਾ ਵਾ ਨਾ ਥਾਣੇ ਚੋਂ ਸਰਪੰਚ ਤੋਂ ਪੰਚਾਇਤ ਤੋਂ ਲਿਖਾ ਕੇ ਲਿਆਵੇ ਆਇਡੈਂਟੀਫਾਈ ਕਰਾ ਕੇ ਲਿਆਵੇ ਇੱਥੇ ਜਿਹਦੇ ਕੋਲ ਆ ਰਿਹਾ ਉਹ ਆਪਣੀ ਜ਼ਿੰਮੇਵਾਰੀ ਤੇ ਉਹਨੂੰ ਰੱਖੇ ਸਾਡੇ ਲੋਕਾਂ ਨੇ ਅੱਧੇੋਂ ਜ਼ਿਆਦਾ ਤੇ ਕਬਰੇ ਕਰਾਇਆ ਤੇ ਦਿੱਤੇ ਉਹਨਾਂ ਕੋ ਹੈ ਹੀ ਨਹੀਂ ਕੋਈ ਪ੍ਰੂਫ ਹੀ ਨਹੀਂ ਆ ਤੇ ਫਿਰ ਉਹ ਬੰਦੇ ਵਾਰਦਾਤ ਕਰਕੇ ਜਦੋਂ ਕੱਲ ਨੂੰ ਚੱਲ ਜਾਂਦੇ ਫਿਰ ਲੋਕੀ ਫਸ ਜਾਂਦੇ ਤੇ ਤਰਲੇ ਜਾਂਦੇ ਜਿਆਦਾਤਰ ਕ੍ਰਾਈਮ ਜਿਹੜਾ ਕਿਉਂ ਵੱਧ ਰਿਹਾ ਵਾ ਉਹ ਇਸੇ ਕਰਕੇ ਤੁਸੀਂ ਇਹ ਇੱਕੋ ਜਿਹਾ ਲੱਗਦੇ ਤੁਹਾਨੂੰ ਤੁਸੀਂ ਵੇਖੋਗੇ ਨਾ ਜਦੋਂ ਤੁਸੀਂ ਸ਼ਕਲਾਂ ਇੱਕੋ ਜੀਆਂ ਪਹਿਲੀ ਤੇ ਕੱਲ ਮਹੀਨਾ ਮਹੀਨਾ ਨਾਉਂਦੇ ਨਹੀਂ ਬੱਚਿਆਂ ਦੇ ਹਾਲਾਤ ਵੇਖਿਓ ਕਿਹੜਾ ਬੱਚਿਆਂ ਨੂੰ ਆਪਣੇ ਨੂੰ ਇਦਾਂ ਰਹਿਣ ਦਿੰਦਾ ਇਹਨਾਂ ਦੇ ਬੱਚੇ ਨਹੀਂ ਐ ਜੇ ਇਹ ਬੱਚੇ ਇਹਨਾਂ ਦੇ ਹੋਣ ਮਾਂ ਪਿਓ ਕਦੀ ਆਪਣੇ ਬੱਚੇ ਨੂੰ ਨੰਗੇ ਪੈਰੀ ਤਪਦੀ ਸੜਕ ਤੇ ਨਹੀਂ ਛੱਡਦਾ ਇਹ ਤੁਸੀਂ ਵੇਖਿਓ ਵੀ ਬੱਚਿਆਂ ਦੇ ਹਾਲਾਤ ਕੀ ਹੁੰਦੇ ਨੇ ਔਰ ਜਦੋਂ ਇਹ ਬੱਚਿਆਂ ਨੂੰ ਰੈਸਕਿਊ ਕੀਤਾ ਔਰ ਸਾਨੂੰ ਵੇਖ ਕੇ ਆਪ ਨੂੰ ਦੁੱਖ ਆ ਵੀ ਕਿਹੜੇ ਕੱਪੜੇ ਪਾਏ ਕਿਦਾਂ ਬੱਚੇ ਨੰਗੇ ਪੈਰੀ ਕਿਹੜੇ ਹਾਲਾਤਾਂ 'ਚ ਆ ਔਰ ਜਿਹੜੇ ਬੱਚੇ ਜਿਨ੍ਹਾਂ ਦੇ ਵਿਚਾਰਿਆਂ ਦੇ ਚੁੱਕੇ ਆ ਉਹ ਕਿੰਨੀਆਂ ਸੁਖਣਾ ਨਾ ਮਾਂ ਪਿਓ ਨੇ ਲੈ ਹੁੰਦੇ ਆ ਉਹਤੇ ਫਿਰ ਗਮ ਦੇ ਵਿੱਚ ਅਧਿਓ ਜਿਆਦੇ ਮਰ ਜਾਂਦੇ ਜਦੋਂ ਕਿਸੇ ਦਾ ਬੱਚਾ ਗਾਇਬ ਹੋ ਜਾਂਦਾ ਬਹੁਤ ਤੇਜ਼ੀ ਨਾਲ ਬੱਚੇ ਗਾਇਬ ਹੋ ਰਹੇ ਆ ਇਹ ਬੜਾ ਵੱਡਾ ਸਕੈਮ ਹੈ ਔਰ ਮੇਰੀ ਕੋਸ਼ਿਸ਼ ਹੈ ਆਪੀ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ ਨਾ ਉਹਦੇ ਵਿੱਚ ਵੀ ਇਹ ਆਵਾਜ਼ ਜਾਵੇ ਤੇ ਇੱਕ ਕਾਨੂੰਨ ਦੇਸ਼ ਵੱਲੋਂ ਐਸਾ ਬਣੇ ਕਿ ਕਿਸੇ ਵੀ ਸਟੇਟ 'ਚ ਕਿਸੇ ਨੇ ਜਾਣਾ ਵਾ ਤੇ ਉਹ ਆਪਣੇ ਸਟੇਟ ਦੇ ਵਿੱਚੋਂ ਆਪਣੇ ਮੋਤਬਰ ਬੰਦਿਆਂ ਕੋ ਆਪਣੇ ਥਾਣੇ ਦੇ ਵਿੱਚੋਂ ਵੈਰੀਫਾਈ ਕਰਾ ਕੇ ਅਗਲੇ ਬੰਨੇ ਦੱਸਿਆ ਜਾਵੇ ਜਿਹਦੇ ਕੋਲ ਜਾਂਦਾ ਤਾਂ ਹੀ ਕ੍ਰਾਈਮ ਰੁਕਣਾ ਕ੍ਰਾਈਮ ਨੂੰ ਤੁਸੀਂ ਕਹੋ ਇਦਾਂ ਰੁਕ ਜਾਣਾ ਤੇ ਨਹੀਂ ਰੁਕਣਾ ਏ ਪਰ ਆ ਜਿਹੜਾ ਅੱਜ ਤੁਸੀਂ ਦੇਖੋ ਜੇ ਇਹ ਬੰਦੇ ਸਹੀ ਹੋਣ ਤੇ ਡੀਐਨਏ ਟੈਸਟ ਕਰਾਂ ਚ ਕੀ ਦਿੱਕਤ ਐ ਇਹਨਾਂ ਨੂੰ ਸਕੂਲ ਚ ਬੱਚੇ ਪੜਾਉਣ ਚ ਕੀ ਦਿੱਕਤ ਐ ਇਹਨਾਂ ਨੂੰ ਆ ਜਿਹੜੇ ਮੈਂ ਮਨਾਏ ਉੱਥੇ ਕਹਿੰਦੇ ਅਸੀਂ ਭੀਖ ਮੰਗਦੇ ਸੀ ਸਾਨੂੰ ਮਾਫੀ ਦੇ ਦਿਓ ਇੱਕ ਵਾਰੀ ਅਸੀਂ ਗਾਂ ਤੋਂ ਨਹੀਂ ਮੰਗਾਂਗੇ ਹੂੰ ਉਹਨਾਂ ਕਹਤਾ ਮੈਂ ਸੁਣ ਲਿਆ ਉਹਨਾਂ ਕਿਤੇ ਹਟ ਜਾਣਾ ਜਿਨ੍ਹਾਂ ਨੂੰ ਆਤਾਂ ਪਈਆਂ ਵਾ ਦਿਹਾੜੀ 5-5000 6000 ਪਉਣਦੀਓ ਤੋ ਉਹਨਾਂ ਕਿੱਥੋਂ ਆ ਗਾੜੀ ਆ ਜਣੀ ਦੀਵਾਲੀ ਆ ਜਣੀ ਵੇਖਿਓ ਤੁਸੀਂ ਰਖੜੀ ਆ ਜਣੀ ਇਹ ਤੁਸੀਂ ਵੇਖਿਓ ਸਾਡੇ ਦਾਨੀ ਸੱਜਣ ਵੀ ਬਾਹਰ ਆ ਜਾਨੇ ਆ ਵੇਖ ਲਿਓ ਤੁਸੀਂ ਕੀ ਬੰਦਾ ਮੈਂ ਤੇ ਇੱਥੋਂ ਤੱਕ ਕਿ ਕੱਲ ਇਹੋ ਜਿਹੇ ਬੇਵਕੂਫ ਵੇਖੇ ਲੋਕ ਨੋਵਾ ਗੱਡੀ ਤੇ ਉਹਨਾਂ ਦੀਆਂ ਝੁੱਗੀਆਂ ਤੱਕ ਜਾਣ ਦੇ ਦੇਣ ਹਾਂ ਸਪੈਸ਼ਲ ਗੱਡੀ ਭਰ ਕੇ ਲੈ ਕੇ ਜਾਂਦੇ ਨਾਲ ਵੀਡੀਓ ਬਣਾਉਂਦੇ ਹੁੰਦੇ ਆ ਇੰਸਟਾਗ੍ਰਾਮ ਤੇ ਚਲਾਣੀ ਹੁੰਦੀ ਆ ਵੀਡੀਓ ਤੇ ਨਾਲ ਉੱਥੇ ਨਵਾਂ ਗਾਣਾ ਲੱਭ ਲੈਂਦੇ ਕੋਈ ਇਹੋ ਜਿਹਾ ਤੇ ਉਹ ਨਾਲ ਟਿਊਨ ਜੀ ਲਾ ਕੇ ਤੇ ਉਹ ਲੋਕਾਂ ਨੂੰ ਇਮੋਸ਼ਨਲ ਕਰਕੇ ਫਾਲੋਅਰ ਵਧਾਉਣ ਦੇ ਚੱਕਰ ਚਾ ਕੰਮ ਚੱਲਣ ਦੇ ਇੱਥੇ ਸੋ ਕਿਤੇ ਨਾ ਕਿਤੇ ਪੰਜਾਬ ਨੂੰ ਪੰਜਾਬ ਦੇ ਲੋਕ ਹੀ ਮਾਰਨ ਦੇ ਸਿਆਣੇ ਬੰਨ ਬੇਵਕੂਫੀਆਂ ਨਾ ਕਰਨ ਇਹ ਬ ਜੇ ਇਹ ਬੱਚਿਆਂ ਤੋਂ ਅੱਜ ਭੀਖ ਮੰਗਵਾਉਣ ਦਾ ਕੰਮ ਨਾ ਬੰਦ ਹੋਇਆ ਤਾਂ ਫਿਰ ਕਦੀ ਨਹੀਂ ਹੋਣਾ ਸਰਕਾਰ ਤੁਹਾਡੇ ਨਾਲ ਆ ਪ੍ਰਸ਼ਾਸਨ ਤੁਹਾਡੇ ਨਾਲ ਆ ਮੀਡੀਆ ਤੁਹਾਡੇ ਨਾਲ ਲੋਕ ਤੁਹਾਡੇ ਨਾਲ ਆ ਔਰ ਚੰਦ ਕੋ ਲੋਕ ਆ ਜਿਹੜੇ ਇਸ ਚੀਜ਼ ਦਾ ਵਿਰੋਧ ਕਰਦੇ ਆ ਔਰ 99% ਲੋਕ ਉਹਨੇ ਜਿਹੜੇ ਕਹਿੰਦੇ ਵੀ ਪੰਜਾਬ ਚ ਟੋਟਲ ਹੀਰਾਂ ਨੂੰ ਕਲੀਨ ਕੀਤਾ ਜਾਵੇ ਸਾਡਾ ਮਿਸ਼ਨ ਅੰਮ੍ਰਿਤਸਰ ਕਲੀਨ ਕਰਨਾ ਸੀ ਉਹ ਹੋ ਗਿਆ ਹੁਣ ਅਸੀਂ ਲੁਧਿਆਣਾ ਜਲੰਧਰ ਪਟਿਆਲਾ ਚੰਡੀਗੜ੍ਹ ਇਧਰ ਨੂੰ ਵੀ ਆ ਗਏ ਸਮਝੋ ਇਹ ਜਿਹੜੀ ਲਾਈਟ ਤੇ ਦਿਖੇ ਅਸੀਂ ਇੱਕ ਸਰਕਾਰ ਨੂੰ ਬੇਨਤੀ ਕੀਤੀ ਹੋਰ ਮੈਂ ਅਮਰitsar ਦੇ ਐਮਪੀ ਸਾਹਿਬ ਨੂੰ ਵੀ ਕਿਹਾ ਸੀ ਕਿ ਜਿਹੜੇ ਇਹਨਾਂ ਦੇ ਨੰਬਰ ਆ ਉਹ ਲੱਗਦੇ ਨਹੀਂ ਆ ਨੰਬਰ ਡਾਇਲ ਕਰੀਦਾ ਜਿੱਦਾਂ ਆਪਾਂ 112 ਪੁਲਿਸ ਰੱਖਿਆ ਫੋਰਸ ਆਈ ਦੀ 108 ਦਬੋ ਐਂਬੂਲੈਂਸ ਆਈ ਇੱਕ ਨੰਬਰ ਹੋਣਾ ਚਾਹੀਦਾ ਜ਼ਿਲ੍ਹੇ ਦਾ ਉੱਥੇ ਟੀਮ ਪ੍ਰੋਪਰ ਰੈਡੀ ਬੈਠੀ ਹੋਵੇ ਫੋਨ ਕਰੋ ਆ ਜਗ੍ਹਾ ਤੇ ਮੰਗਰੇ ਗੱਡੀ ਪਹੁੰਚੇ ਉੱਥੋਂ ਪਿਆਰ ਨਾਲ ਇਹਨਾਂ ਨੂੰ ਬਾਹੋਂ ਉੱਥੇ ਚਾਹ ਚੂ ਪਿਆਉ ਦੇ ਨਾਲ ਹੀ ਰੈਸਕਿਊ ਕਰਾ ਦਿਓ ਇਹ ਡੀਐਨਏ ਟੈਸਟ ਦੇ ਡਰ ਨਾਲ ਅੱਜ ਪੰਜਾਬ ਖਾਲੀ ਹੋ ਗਿਆ 95% ਲੋਕ ਚੱਲ ਗਏ ਜਿਹੜੇ 5-10% ਰਹਿ ਗਏ ਆ ਉਹ ਜਦੋਂ ਆਸਥਿਆਰ ਹੋਣੇ ਉਹਨਾਂ ਦੇ ਲੱਗੇ ਇਹਨਾਂ ਨੇ ਬਾਹਰ ਆਉਣਾ ਜ਼ਿਆਦਾਤਰ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਹੈ ਹਿਮਾਚਲ ਨੂੰ ਨਿਕਲ ਗਿਆ ਹਮ ਹਿਮਾਚਲ ਨੂੰ ਰਾਜਸਥਾਨ ਨੂੰ ਹਰਿਆਣੇ ਨੂੰ ਦੂਜੀਆਂ ਸਟੇਟਾਂ ਚ ਨਿਕਲ ਗਿਆ ਔਰ ਜਿਹੜੇ ਝੁੱਗੀਆਂ ਚ ਬੈਠੇ ਆ ਉਹ ਵੀ ਹੁਣ ਸਰਕਾਰ ਨੂੰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨੀ ਆ ਕਿ ਉਹਨਾਂ ਦਾ ਵੀ ਜੜਾ ਵੈਰੀਫਾਈ ਕੀਤਾ ਜਾਵੇ ਕਿ ਇਹਨਾਂ ਦੇ ਆਧਾਰ ਕਾਰਡ ਕਿੰਨਾ ਨੇ ਬਣਾਏ ਆ ਕਿਸ ਤਰ੍ਹਾਂ ਆਏ ਆ ਕਿੱਥੋਂ ਆਏ ਆ ਔਰ ਕਿੱਥੋਂ ਦੇ ਰਹਿਣ ਵਾਲੇ ਆ ਬੰਦੇ ਦੀ ਉਮਰ ਹੁੰਦੀ 20 ਸਾਲ ਤੇ ਕਹਿੰਦੇ ਸੀ 50 ਸਾਲ ਤੋਂ ਇੱਥੇ ਰਹਿੰਦੇ ਨਿਕੇ ਨਿਕੇ ਹੁੰਦੇ ਸੀ ਹਮ ਝੂਠ ਬੋਲਣ ਲੱਗੇ ਹੋ ਨਹੀਂ ਕਹਿੰਦੇ ਕਹਿੰਦੇ ਵੀ ਅਸੀਂ 50 ਸਾਲ ਤੋਂ ਇੱਥੇ ਰਹਿੰਦੇ ਆ 20 ਸਾਲ ਉਮਰ ਹੁੰਦੀ ਆ ਤੇ ਕਹਿੰਦੇ ਛੋਟੇ ਛੋਟੇ ਹੁੰਨੇ ਆ ਮਤਲਬ 30 ਸਾਲ ਦਾ ਸਿੱਧਾ ਗੈਪ ਪਾ ਦਿੰਦੇ ਆ ਸੋ ਇਹ ਲੋਕ ਕਿਤੇ ਨਾ ਕਿਤੇ ਸਾਨੂੰ ਗੁੰਮਰਾਹ ਵੀ ਕਰਦੇ ਆ ਔਰ ਧੋਖਾ ਵੀ ਦਿੰਦੇ ਆ ਪ੍ਰਸ਼ਾਸਨ ਸਰਕਾਰ ਹੁਣ ਐਕਸ਼ਨ ਰਿਮੂਡ ਚ ਆ ਤੁਸੀਂ ਜਿਵੇਂ ਹੁਣ ਡੀਐਨਏ ਦਾ ਸਟੋਰੇ ਆ ਡੀਐਨਏ ਟੈਸਟ ਕਿੰਨੇ ਕੁ ਲੋਕਾਂ ਦੇ ਹੁਣ ਹੋਏ ਨੇ ਕਿੰਨੇ ਕੁ ਬਿਖਾਰੀਆਂ ਦੇ ਹੋਏ ਨੇ ਤੇ ਅਸਲੀ ਮਾਪਿਆਂ ਦਾ ਹਜੇ ਤੱਕ ਪਤਾ ਲੱਗ ਪਾਇਆ ਕਿਸੇ ਦਾ ਦੇਖੋ ਪ੍ਰੋਪਰ ਆਂਕੜੇ ਆ ਨਾ ਜਿਹੜੇ ਹੂੰ ਉਹ ਸਾਹਮਣੇ ਆਉਣਗੇ ਥੋੜੀ ਦੇਰ ਤੱਕ ਹਮ ਹੱਲੇ ਤੇ ਜਿਹੜੇ ਜਿਹੜੇ ਰੈਸਕਿਊ ਕੀਤੇ ਆ ਰਾਂ ਉਹਨਾਂ ਦੀ ਪ੍ਰੋਪਰ ਜਾਂਚ ਚੱਲ ਰਹੀ ਆ ਹਮ ਇਹ ਕਮੇਟੀਆਂ ਹੁੰਦੀਆਂ ਬਾਲ ਵਿਭਾਗ ਦੀਆਂ ਹਮ ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹਮ ਉਹ ਡਿਸੀਜਨ ਲੈਂਦੇ ਆ ਕਿ ਇਹਨਾਂ ਨੂੰ ਕਿੱਦਾਂ ਅਸੀਂ ਗਾੜੀ ਕਰਨਾ ਇਹਨਾਂ ਦਾ ਉਹਨਾਂ ਦੇ ਕਿੱਥੋਂ ਆਏ ਆ ਪ੍ਰੋਪਰ ਜਾਂਚ ਇਹਦੀ ਹੁੰਦੀ ਆ ਉਹ ਕਮੇਟੀਆਂ ਜਾਂਚ ਕਰਕੇ ਫਿਰ ਅਗਲਾ ਸਟੈਪ ਚੁੱਕਦੀਆਂ ਵੀ ਹਾਂ ਇਹਨਾਂ ਦੀ ਡੀਐਨਏ ਟੈਸਟ ਕਰਾਉਣ ਦੀ ਲੋੜ ਆ ਕਿ ਸਾਨੂੰ ਡਾਊਟ ਹੈਗਾ ਵੀ ਇਹ ਚੀਜ਼ ਇਹਦਾ ਹੈਗੀ ਆ ਫਿਰ ਉਹ ਅਗਲਾ ਸਟੈਪ ਚੁੱਕਦੇ ਆ ਕਿਉਂਕਿ ਅਸੀਂ ਕਦੀ ਪ੍ਰਸ਼ਾਸਨ ਤੇ ਦਬਾਅ ਨਹੀਂ ਪਾਇਆ ਅਸੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸਰਕਾਰ ਦੇ ਸਹਿਯੋਗ ਦੇ ਨਾਲ ਇਹ ਸਟੈਪ ਚੁੱਕ ਕੇ ਜਦੋਂ ਗੱਲ ਨੂੰ ਚਲਦੇ ਆ ਫਿਰ ਉਹਨਾਂ ਦੀ ਜਿਹੜੀ ਅਗਲੀ ਕਾਰਵਾਈ ਹੁੰਦੀ ਉਹ ਜਦੋਂ ਕਰਦੇ ਆ ਅਸੀਂ ਉਹਦੇ ਵਿੱਚ ਵਿਗੜ ਨਹੀਂ ਪਾਉਂਦੇ ਅਸੀਂ ਸਹਿਯੋਗ ਕਰਦੇ ਆ ਕਿਉਂਕਿ ਜੇ ਅਸੀਂ ਉਹਨਾਂ ਦੇ ਕੰਮ ਵਿੱਚ ਵਿਗੜ ਪਾਵਾਂਗੇ ਤੇ ਫਿਰ ਸਾਡਾ ਫਰਜ਼ ਨਹੀਂ ਵੜਦਾ ਉਹਨਾਂ ਨੇ ਕਾਨੂੰਨਨ ਤੌਰ ਤੇ ਵੇਖਣਾ ਹੁੰਦਾ ਕਿ ਜਿਹੜੇ ਰੈਸਕਿਊ ਕੀਤੇ ਆ ਹਾਂਜੀ ਉਹਨਾਂ ਵਿੱਚੋਂ ਕਿੰਨੇ ਕੁ ਨਿਕਲੇ ਆ ਵੀ ਜਿਹੜੇ ਉਹਨਾਂ ਦੇ ਜਿਹੜੇ ਭੀਖ ਮੰਗ ਰਹੇ ਸੀ ਉਹਨਾਂ ਦੇ ਬੱਚੇ ਸੀ ਨਿਕਲੇ ਕਿੰਨੇ ਕੁ ਨਿਕਲੇ ਬਿਲਕੁਲ ਕਾਫੀ ਨਿਕਲੇ ਆ ਉਹ ਡਿਟੇਲ ਸਾਰੀ ਆਂਕੜਾ ਜਦੋਂ ਲੈ ਆਉਣਾ ਉਹ ਮੈਡਮ ਬਲਜੀਤ ਕੌਰ ਜੀ ਜਿਹੜੇ ਉਹ ਦੇਖ ਰਹੇ ਪੰਜਾਬ ਦਾ ਪੂਰਾ ਸਾਰਾ ਹੂੰ ਔਰ ਪ੍ਰੋਪਰ ਉਹ ਜਿਹੜਾ ਜਦੋਂ ਇਹਨਾਂ ਨੇ ਪੂਰਾ ਆਂਕੜਾ ਲਿਆਂਦਾ ਉਹਨਾਂ ਨੇ ਪ੍ਰੈਸ ਕਾਨਫਰੈਂਸ ਰਹੀ ਦੱਸ ਦੇਣਾ ਵਾ ਹੂੰ ਕਿਉਂਕਿ ਮੈਂ ਤੇ ਅੰਮ੍ਰਿਤਸਰ ਦੀ ਗੱਲ ਕਰੂੰਗਾ ਹੂੰ ਉਹ ਲੁਧਿਆਣੇ ਦਾ ਕੁਝ ਹੋਰ ਹੈ ਜਲੰਧਰ ਦਾ ਕੁਝ ਹੋਰ ਹੈ ਇਹ ਸਰ ਜਿਹੜੇ ਫੜਦੇ ਸੀਗੇ ਹਾਂਜੀ ਇੱਕ ਵਾਰੀ ਬੰਦੇ ਨੂੰ ਦੇਖ ਕੇ ਲੱਗ ਜਾਂਦਾ ਵੀ ਹਾਂ ਇਹ ਤਾਂ ਬੱਚਾ ਹੈ ਮੇਰੀ ਤੇ ਭਾਜੀ ਤੁਸੀਂ ਲੈ ਜਾਓ ਕਿਤੇ ਮੇਰੀ ਤੇ ਫੋਟੋ ਫੋਨ ਦੇ ਵਿੱਚ ਮੇਰਾ ਨਾਂ ਤੱਕ ਪਤਾ ਉਹਨਾਂ ਨੂੰ ਹੂੰ ਮੇਰੀ ਫੋਟੋ ਉਹਨਾਂ ਦੇ ਫੋਨ ਦੇ ਵਿੱਚ ਉਹ ਫੋਟੋ ਵੇਖ ਕੇ ਮੇਰੀ ਮੈਨੂੰ ਨਾਲ ਹੀ ਕਹਿ ਦਿੰਦੇ ਵੀ